ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵੱਡਾ ਇੱਕ ਦੁੱਖ ਲੱਗਾ ਕਿ ਪੰਜਾਬ ਜਿਹੜੀਆਂ ਗੁਰੂਆਂ ਪੀਰਾਂ ਦੀ ਧਰਤੀ ਆ, ਉਹਦਾ ਜਿਹੜਾ ਮੁੱਖ ਮੰਤਰੀ ਆ, ਉਹ ਮੁੱਖ ਮੰਤਰੀ ਦੀ ਹਾਲਾਤ ਏਡੇ ਮਾੜੇ ਹੋ ਗਏ ਕਿ ਉਹਦੀ ਬੌਧਿਕਤਾ ਜਿਹੜੀ ਆ ਇੰਨੀ ਗਿਰ ਗਈ ਕਿ ਉਹ ਗੁਰੂ ਕੀ ਗੋਲਕ ਦੇ ਬਾਰੇ 'ਚ ਬਿਆਨ ਕਰਨ ਲੱਗ ਗਿਆ। ਜੇ ਮੱਸੇ ਰੰਗੜ ਤੇ ਅਬਦਾਲੀ ਹੋਣਾਂ ਨੇ ਜੋ ਕੁਝ ਕੀਤਾ, ਉਸੇ ਰਾਹ ਪੈ ਗਿਆ। ਜਿਹੜੀ ਗੁਰੂ ਕੀ ਗੋਲਕ ਆ, ਇਹ ਗੁਰੂ ਕੀ ਗੋਲਕ ਤਾਂ ਦਸਵੰਧ ਦਾ ਇੱਕ ਰਵਾਇਤ ਆ ਜਿਹੜੀ ਗੁਰੂ ਸਾਹਿਬ ਨੇ ਜਿਹੜੀ ਸ਼ੁਰੂ ਕੀਤੀ ਸੀ। ਤੇ ਗੁਰੂ ਕੀ ਗੋਲਕ ਜਿਹੜੀ ਆ, ਇਹ ਜਿੱਥੇ ਪ੍ਰਬੰਧ ਕਰਦੀ ਆ, ਉੱਥੇ ਲੋੜਵੰਦ ਜਿਹੜੇ ਆ ਮਾਨਵਤਾ ਦੇ ਭਲੇ ਲਈ ਬਹੁਤ ਵੱਡੇ ਕਾਰਜ ਕਰਦੀ ਆ। ਸੋ ਭਗਵੰਤ ਮਾਨ ਦੇ ਦਿਮਾਗੀ ਜਿਹੜਾ ਤਵਾਜ਼ਨ ਆ, ਉਹਦਾ ਕਾਫੀ ਜ਼ਿਆਦਾ ਕਹਿੰਦੇ ਹੁੰਦੇ ਆ ਅਸਰ ਲੱਗ ਰਿਹਾ। ਭਾਵੇਂ ਕਿ ਇਹ ਭਗਵੰਤ ਮਾਨ ਹੁਣੀ ਲੋਕਾਂ ਨਾਲ ਧੋਖਾ ਕਰਕੇ, ਵੱਡੀ ਲੋਕਾਂ ਦੇ ਨਾਲ ਕਿਵੇਂ ਕਹਿੰਦੇ ਫਰੇਬ ਕਰਕੇ ਇਹ ਇਸ ਕੁਰਸੀ ਤੇ ਪਹੁੰਚੇ ਆ। ਤੇ ਜਿਵੇਂ ਪੰਜਾਬ ਵੇਚਣ ਦੀ ਗੱਲ ਚੱਲ ਰਹੀ ਆ, ਪੰਜਾਬ ਕਰਜ਼ਾਈ ਕਰਤਾ ਇਹਨਾਂ ਨੇ, ਚੰਡੀਗੜ੍ਹ ਜਿਵੇਂ ਕਹਿੰਦੇ ਗਿਰਵੀ ਰੱਖਤਾ, ਪੰਜਾਬ ਦੇ ਪਾਣੀਆਂ ਦਾ ਮਸਲਾ, ਕੋਈ ਵੀ ਮੁੱਦਾ ਜਿਹੜਾ ਵਾ ਉਸ ਮੁੱਦੇ ਤੇ ਇਹ ਖੜਦੇ ਨਹੀਂ। ਪਰ ਆਹ ਜਿਹੜਾ ਅਫਸੋਸ ਹੋਇਆ ਜਦੋਂ ਕਿ ਇਹਨੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਸਾਹਿਬਾਨ ਦੇ ਬਾਰੇ ਵਿੱਚ ਅਤੇ ਅਤੇ ਗੁਰੂ ਦੀ ਗੋਲਕ ਦੇ ਬਾਰੇ ਵਿੱਚ ਗੱਲ ਕੀਤੀ ਆ। ਇਹ ਗੁਰੂ ਰਾਮਦਾਸ ਪਾਤਸ਼ਾਹ ਦਾ ਦਰਬਾਰ ਆ, ਜਿੱਥੇ ਆ ਕੇ ਕੋਈ ਵੀ ਵਿਅਕਤੀ ਜਿਹੜਾ ਹਰ ਸਿੱਖ ਆਪਣੀ ਭਾਵਨਾ ਦੇ ਨਾਲ ਨਤਮਸਤਕ ਹੁੰਦਾ। ਭਗਵੰਤ ਮਾਨ ਜੀ, ਜਾਣਕਾਰੀ ਦੇ ਦਈਏ, ਤੁਹਾਡੇ ਜਿਹੜੇ ਐਮ ਐਲ ਏ ਆ, ਅੱਜ ਤਾਂ ਤੁਹਾਨੂੰ ਅੱਜ ਤਾਂ ਜਾਣਕਾਰੀ ਹੋਣੀ ਆ ਕਿ ਛੇ ਕੋਠੀਆਂ ਤੁਸੀਂ ਰੱਖੀ ਬੈਠੇ ਹੋ, ਕਿੰਨੀਆਂ ਤਨਖਾਹਾਂ ਲੈ ਰਹੇ ਹੋ, ਆਪਣਾ ਵਾਧਾ ਕਰ ਰਹੇ ਹੋ, ਪਰ ਤੁਹਾਡੀ ਇਹ ਜਾਣਕਾਰੀ ਨਹੀਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਕੌਮ ਦੇ ਸੇਵਾਦਾਰ ਦੇ ਤੌਰ ਤੇ ਸੇਵਾ ਕਰਦਾ, ਕੋਈ ਉਹ ਤਨਖਾਹ ਨਹੀਂ ਲੈਂਦਾ। ਸ਼੍ਰੋਮਣੀ ਕਮੇਟੀ ਦਾ ਮੈਂਬਰ ਕੋਈ ਡੀਏ ਟੀਏ ਨਹੀਂ ਲੈਂਦਾ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਤੱਕ ਕੋਈ ਕਿਸੇ ਤਰ੍ਹਾਂ ਦੀ ਇੱਕ ਰੁਪਈਏ ਦੀ ਤਨਖਾਹ ਨਹੀਂ ਲੈਂਦਾ। ਤੁਹਾਨੂੰ ਇਸ ਬਾਰੇ ਜਾਣਕਾਰੀ ਨਹੀਂ। ਸ਼੍ਰੋਮਣੀ ਕਮੇਟੀ ਦੇ ਮੈਂਬਰ ਜਿਹੜੇ ਆ ਆਪਣੇ ਘਰ ਤੋਂ ਚੱਲ ਕੇ ਆਪਣਾ ਤੇਲ, ਆਪਣੀ ਗੱਡੀ ਵਰਤ ਕੇ ਗੁਰੂ ਘਰ ਦੀ ਸੇਵਾ ਕਰਦੇ ਆ। ਤੁਸੀਂ ਤਾਂ ਜੇ ਸਹੀ ਦੇਖਿਆ ਜਾਵੇ ਉਹਨਾਂ ਦੇ ਪੈਰ ਵਰਗੇ ਵੀ ਨਹੀਂ। ਮੈਂ ਕਹਿਣ 'ਚ ਕੋਈ ਗੁਰੇਜ਼ ਨਹੀਂ ਕਰਦਾ, ਭਾਵੇਂ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ। ਬਹੁਤ ਇਹ ਤੁਹਾਡਾ ਜਿਹੜਾ ਬਿਆਨ ਹੈ ਬਹੁਤ ਮਾੜਾ। ਜਿਸ ਰੁਤਬੇ ਤੇ ਬੈਠ ਕੇ ਤੁਸੀਂ ਇਹ ਬਿਆਨ ਦਿੱਤਾ, ਸ਼੍ਰੋਮਣੀ ਕਮੇਟੀ ਉੱਨੀ ਸੌ ਪੱਚੀ ਐਕਟ ਦੇ ਅਧੀਨ, ਦੇਸ਼ ਦੇ ਸੰਵਿਧਾਨ ਦੇ ਅਧੀਨ ਬਣੀ ਆ। ਮੈਂਬਰ ਜਿਹੜਾ ਚੁਣ ਕੇ ਆਉਂਦਾ, ਇੱਥੇ ਕੋਈ ਨਾਮਜ਼ਦ ਨਹੀਂ ਕੀਤਾ ਜਾਂਦਾ। ਤੁਹਾਡੀ ਨਿਗਾਹ ਦੇ ਵਿੱਚ ਸ਼੍ਰੋਮਣੀ ਕਮੇਟੀ ਨੂੰ ਤੋੜਨ ਦੀ ਸਾਜ਼ਿਸ਼ ਚੱਲ ਰਹੀ ਆ। ਇੱਕ ਪਾਸੇ ਕਾਂਗਰਸ ਜਿਹੜੀ ਆ ਉਹ ਸ਼੍ਰੋਮਣੀ ਕਮੇਟੀ ਨੂੰ ਤੋੜਨ ਦੀ ਗੱਲ ਕਰ ਰਹੀ ਆ, ਤੁਸੀਂ ਵੀ ਉਸੇ ਰਸਤੇ ਤੇ। ਸ਼੍ਰੋਮਣੀ ਕਮੇਟੀ ਜਿਹੜੀ ਆ ਸਿੱਖਾਂ ਦੀ ਸੰਸਥਾ ਵਾ, ਸਿੱਖਾਂ ਦੀਆਂ ਸੰਸਥਾਵਾਂ ਦੀ ਆਰਥਿਕ ਤੌਰ ਤੇ ਤੁਸੀਂ ਕੰਗਾਲੀ ਦੇ ਰਾਹ ਵੱਲ ਪਏ ਹੋ, ਬਹੁਤ ਮਾੜੇ ਰਸਤੇ ਪੈ ਚੁੱਕੇ ਹੋ, ਕਿਉਂਕਿ ਵੈਸੇ ਵੀ ਤੁਹਾਡਾ ਪਿਛੋਕੜ ਸਿੱਖ ਵਿਰੋਧੀ ਰਿਹਾ। ਤੁਸੀਂ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਰਾਬ ਪੀ ਕੇ ਜਾਣ ਤੋਂ ਵੀ ਆਪਣੇ ਆਪ ਨੂੰ ਕਿਸੇ ਵੀ ਤਰ੍ਹਾਂ ਦੀ ਜਿਵੇਂ ਕਹਿੰਦੇ ਹੁੰਦੇ ਆ ਉਹ ਸ਼ਰਮ ਨਹੀਂ ਮੰਨਦੇ, ਤੇ ਅੱਜ ਤੁਸੀਂ ਗੁਰੂ ਦੀ ਗੋਲਕ ਵੱਲ ਪੈ ਗਏ ਹੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਿਹੜੇ ਆ ਚੁਣੇ ਹੋਏ ਸੰਵਿਧਾਨਕ ਰੁਤਬਾ, ਉਹਨਾਂ ਦੇ ਬਾਰੇ ਵਿੱਚ ਕੀਤਾ ਜਿਹੜਾ ਬਿਆਨ ਆ ਇਹ, ਇਹਨੂੰ ਤੁਰੰਤ ਵਾਪਸ ਲਓ, ਇਹ ਤੇ ਮਾਫੀ ਮੰਗੋ, ਕੌਮ ਤੋਂ ਤੁਸੀਂ ਮਾਫੀ ਮੰਗੋ, ਕਿਉਂਕਿ ਜਿਹੜੇ ਰਾਹ ਤੁਸੀਂ ਤੁਰ ਪਏ ਹੋ ਇਹ ਬਹੁਤ ਮਾੜਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੋਲਕ ਤੁਹਾਡੇ ਵਰਗੀਆਂ ਕਈ ਸਰਕਾਰਾਂ ਦੇ ਵੱਧ ਕੰਮ ਕਰਦੀਆਂ ਨੇ। ਤੁਹਾਡੀ ਇਹ ਸ- ਸਰਕਾਰਾਂ ਦੇ ਸਮੇਂ ਤੇ ਜਦੋਂ ਕੋਈ ਆਫਤ ਆਉਂਦੀ ਆ, ਕਰੋਨਾ ਆ ਗਿਆ, ਕੋਈ ਹੋਰ ਆ ਗਿਆ, ਉਸ ਸਮੇਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਖੜਦੀ ਆ। ਅੱਜ ਤੁਸੀਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੋਲਕ ਵੱਲ ਨਿਗਾਹ ਕਰ ਲਈ ਆ। ਤੁਹਾਡਾ ਜਿਹੜਾ ਪਤਨ ਹੈ, ਮੈਂ ਸਮਝਦਾ ਕਿ ਬੌਧਿਕ ਪਤਨ ਤੇ ਸਿਆਸੀ ਪਤਨ ਅੱਜ ਤੋਂ ਸ਼ੁਰੂ ਹੋ ਗਿਆ। ਇਸ ਪੰਜਾਬ ਦੇ ਲੋਕ ਜਿਹੜੇ ਆ, ਸਿਆਸੀ ਤੌਰ ਤੇ ਜਿੱਥੇ ਮਰਜ਼ੀ ਖੜਨ, ਪਰ ਜਦੋਂ ਸਿੱਖ ਸੰਸਥਾਵਾਂ ਦੇ ਉੱਤੇ ਤੁਹਾਡੀ ਟਿੱਪਣੀ ਕਰਨ ਲੱਗੇ ਹੋ, ਇਸ ਗੱਲ ਤੇ ਬਰਦਾਸ਼ਤ ਨਹੀਂ ਕਰਨਗੇ। ਆਉਣ ਵਾਲੇ ਸਮੇਂ 'ਚ ਤੁਹਾਨੂੰ ਇਹਦਾ ਜਵਾਬ ਦੇਣਾ ਪਏਗਾ।